ਇਹਨਾਂ ਦੀ ਕਮਾਈ ਦਾ ਧਿਆਨ ਧਰ। ਬੋਲੋ ਜੀ। ਅੱਜ ਅਰਦਾਸ ਕਿੱਥੇ ਚਲੇਗੀ? ਅੱਜ ਚੁਣ ਚੁਣ ਕੇ, ਲੱਭ ਲੱਭ ਕੇ ਸਾਡੀ ਖੂਬੀਆਂ ਨੂੰ ਅਸੀਂ ਲੋਕਾਂ 'ਚ ਵੰਡ ਰਹੇ ਹਾਂ। ਆ ਇੱਕ ਪਿੰਡ ਦੀ ਵੀਡੀਓ ਸੀ, ਗ੍ਰੰਥੀ ਦੀ ਲੱਤ ਸੁੱਕੀ ਤੇ ਡਾਂਗ ਦੇ ਨਾਲ ਉਹਨੇ ਮਹਾਰਾਜ ਦਾ ਪ੍ਰਕਾਸ਼ ਕੀਤਾ ਤੇ ਪਤਾ ਨਹੀਂ ਕਿੰਨੀ ਦੁਨੀਆ ਕੋਲ ਵੀਡੀਓ ਗਈ ਤੇ ਥੱਲੇ ਕਮੈਂਟ ਆ ਰਹੇ, ਬੰਦਾ ਪੁੱਛੇ, ਮੇਰਾ ਦਿਲ ਕਰੇ, ਵੇਖੋ ਚਲੇ ਜਾਣਾ ਆਪਾਂ, ਵੀ ਉਹ ਡਾਂਗ ਜਿਹੜੀ ਲੈ ਕੇ ਉਹਨੇ ਪ੍ਰਕਾਸ਼ ਕੀਤਾ, ਉਹ ਡਾਂਗ ਫੜ ਕੇ ਤੇ ਉਸ ਪਿੰਡ ਵਾਲਿਆਂ ਦੇ ਦੁਆਲੇ ਹੋਣਾ ਚਾਹੀਦਾ ਵੀ ਤੁਹਾਨੂੰ ਕਿਹਨੇ ਆਖਿਆ ਗੁਰਦੁਆਰਾ ਬਣਾਓ? ਇੱਕ ਪਿੰਡ 'ਚ 20 20 ਬਣਾ ਕੇ ਰੱਖ ਦਿੱਤੇ, ਜਿਹਦੇ ਪ੍ਰਕਾਸ਼ ਬਾਪੂ ਨੇ ਕਰਾਉਣਾ। ਆਖੋ ਸਤਨਾਮ। ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੇ। ਉਹ ਕੀ ਹੋਇਆ ਜੀ? ਦੂਰ ਦੂਰ ਤੱਕ ਸਾਡਾ ਨੰਗਾ ਹੋਇਆ ਧਰਮ, ਸਾਡੀ ਬੇਇੱਜ਼ਤੀ ਹੋਈ। ਕਾਹਦੀ ਬੇਇੱਜ਼ਤੀ ਹੋਈ? ਵੇਖੋ ਜੀ, ਸਿੱਖ ਕੌਮ ਰੌਲਾ ਪਾਉਂਦੀ ਫਿਰਦੀ, ਮੈਂ ਵੀ ਕਹਿਣਾ ਰਾਜ ਕਰੇਗਾ ਖਾਲਸਾ, ਅਸੀਂ ਆਹ ਕਰਨਾ, ਉਹ ਕਰਨਾ ਏ। ਉਹ ਕਹਿੰਦੇ ਪਹਿਲੋਂ ਆਪਣੇ ਗੁਰੂ ਸਾਹਿਬ ਦੀ ਸੇਵਾ ਕਰਨੀ ਤੇ ਸਿੱਖ ਲਓ। ਹੁਣ ਆਪਾਂ ਸਮੇਂ 'ਚ ਰਹਿਣਾ, ਜਥੇ ਬਹੁਤ ਜ਼ਿਆਦੇ ਆ। ਸਭ ਤੋਂ ਵੱਡੀ ਮਾਫੀ ਪਿਆਰਿਓ, ਆਪਣੇ ਆਪ ਨੂੰ ਖੋਜਣਾ ਸ਼ੁਰੂ ਕਰੀਏ। ਬਾਣੀ ਕਹਿੰਦੀ, ਬੰਦੇ ਖੋਜ ਦਿਲ ਹਰ ਰੋਜ਼। ਬੋਲੋ, ਬੰਦੇ ਖੋਜ ਨਾ ਫਿਰ ਪਰੇਸ਼ਾਨੀ। ਹੁਣ ਸਭ ਤੋਂ ਵੱਡੀ ਖੋਜ ਕੀ ਹੈ? ਇਸ ਵੇਲੇ ਆਪਣੇ ਘਰ 'ਚ ਨਿਗਾਹ ਮਾਰੋ ਵੀ ਜਿਹੜੀ ਸਿੱਖ ਕੌਮ ਜਿਨ੍ਹਾਂ ਦਾ ਇਤਿਹਾਸ ਅਰਦਾਸ ਵਿੱਚ ਭਰਿਆ ਪਿਆ ਏ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਚੀਰੇ ਗਏ, ਪੁੱਠੀਆਂ ਖੱਲਾਂ ਲੁਹਾਈਆਂ, ਪਰ ਤੇਰੀ ਸਿੱਖੀ, ਬੋਲੋ, ਨਹੀਂ ਨਾ ਛੱਡੀ। ਤੇ ਸਾਡੇ ਤੇ ਗਾਂਹ ਕਿਸੇ ਮੁੰਡੇ ਦੇ ਜੂੜਾ ਹੀ ਨਹੀਂ ਦੀਂਹਦਾ ਤੇ ਅਸੀਂ ਕੀ ਕਰੀਏ? ਪਹਿਲੋਂ ਤੇ ਮੈਂ ਆਪਦੇ ਘਰ ਤੋਂ ਸ਼ੁਰੂ ਕਰਾਂ ਨਾ ਵੀ ਸਾਰੇ ਕਹਿੰਦੇ ਉਹ ਗਲਤ, ਉਹ ਗਲਤ, ਉਹ ਗਲਤ, ਮੈਂ ਕਹਿੰਦਾ ਮੈਂ ਗਲਤ ਹਾਂ। ਵੇਖੋ, ਬੁੱਲ੍ਹੇ ਸ਼ਾਹ ਵਰਗੇ ਫਕੀਰਾਂ ਨੇ ਆਖਿਆ, ਬੁਰੇ ਬੰਦੇ ਮੈਂ ਲੱਭਣ ਚੱਲਿਆ, ਮੈਨੂੰ ਬੁਰਾ ਨਾ ਲੱਭਾ ਕੋਈ, ਜਦ ਮੈਂ ਆਪਣੇ ਅੰਦਰ ਵੜਿਆ ਤੇ ਮੇਥੋਂ ਬੁਰਾ ਨਾ। ਆਪਣੇ ਅੰਦਰ ਦੀ ਖੋਜ ਕਰੀਏ ਤੇ ਫਿਰ ਜਾ ਕੇ ਆਪਣੇ ਆਪ ਹੀ ਇਨਸਾਨ ਝੁਕ ਜਾਵੇਗਾ, ਕਿਉਂਕਿ ਵੱਡੇ ਵੱਡੇ ਗਿਆਨੀ ਕਹਿੰਦੇ ਰੱਬ ਨੇ ਇਦਾਂ ਦੀ ਖੇਡ ਰਚੀ, ਮੇਰੀਆਂ ਅੱਖਾਂ ਨੂੰ ਸਾਰੀ ਸੰਗਤ ਦਾ ਮੂੰਹ ਦੀਂਹਦਾ ਏ, ਪਰ ਮੈਨੂੰ ਆਪ ਦਾ ਮੂੰਹ ਨਹੀਂ ਦੀਂਹਦਾ। ਇਹ ਮੂੰਹ ਵੇਖਣ ਵਾਸਤੇ ਮੈਨੂੰ ਸੀਸਾ ਲੈਣਾ ਪੈਣਾ ਏ। ਤੇ ਭਾਈ ਸਾਹਿਬ ਹੁਣ ਅਰਥ ਕੀਤੇ, ਗੁਰਬਾਣੀ ਪਾਠ ਦਰਪਣ। ਦਰਪਣ ਕਹਿੰਦੇ ਮਹਾਂਪੁਰਖੋ ਸ਼ੀਸ਼ੇ ਨੂੰ। ਕਹਿੰਦੇ ਜਿਹਨੇ ਆਪਣਾ ਮੂੰਹ ਵੇਖਣਾ ਨਾ ਵੀ ਮੈਂ ਕਿੱਦਾਂ ਦਾ ਏ, ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇੱਕ ਸਹਿਜ ਪਾਠ ਕਰਨਾ ਚਾਹੀਦਾ ਅਰਥਾਂ ਸਮੇਤ।
ਫਿਰ ਪਤਾ ਲੱਗੂਗਾ ਆਪਾਂ ਕਿੱਥੇ। ਆਪਾਂ ਤਾਂ ਆਪਦਾ ਵਜੂਦ ਹੀ ਗਵਾ ਲਿਆ। ਈਸਾਈ ਆਪਦੇ ਧਰਮ ਦੀ ਤਰੱਕੀ ਕਰ ਰਹੇ, ਮੁਸਲਮਾਨ ਆਪਦਾ ਧਰਮ ਵਾਧੇ 'ਚ ਕਰ ਰਹੇ, ਹਿੰਦੂ ਵੀਰ ਆਪਦੇ ਧਰਮ 'ਚ ਪੱਕੇ ਐ। ਆ ਬੈਠੇ ਬਾਬੇ ਨਾਨਕ ਦੇ ਸਿੱਖ, ਜਿਹਦਾ ਦਾਦਾ ਨਿਹੰਗ ਸਿੰਘ ਸੀ, ਪਿਤਾ ਭੁਝੰਗ ਸੀ ਤੇ ਪੋਤਾ ਨੰਗ ਹੋ ਗਿਆ। ਸਾਡਾ ਦਾਦਾ ਸਿੰਘ ਸਾਹਿਬ ਬੈਠੇ ਨਿਹੰਗ ਸਿੰਘ ਸੀ ਤਕਰੀਬਨ ਹੀ। ਉਹਨਾਂ ਨੇ ਬਾਣੀ ਬਾਣੇ ਨੂੰ ਗੱਜ ਕੇ ਪਿਆਰ ਕੀਤਾ ਤੇ ਮੇਰੇ ਪਿਓ ਨੇ ਬਾਣਾ ਲਾਤਾ, ਚੱਲ ਦਾੜ੍ਹਾ ਰੱਖ ਲਿਆ, ਪੱਗ ਤੇ ਕਦੇ ਪੈਂਟ ਸ਼ਰਟ ਤੇ ਕਦੇ ਕੁੜਤਾ ਪਾ ਲਿਆ। ਹੁਣ ਜਿਹੜੇ ਤੀਜੀ ਪੀੜ੍ਹੀ ਹੈ, ਉਹਨਾਂ ਨੇ ਕੱਛਾ ਬਲੈਣ ਪਾ ਲਿਆ ਤੇ ਨਾ ਦਾੜ੍ਹੀ ਤੇ ਨਾ ਸਿਰ। ਸਾਨੂੰ ਕੌਣ ਪੁੱਛੇਗਾ? ਉਹ ਗੁਰੂ ਗੋਬਿੰਦ ਸਿੰਘ ਦੇ ਵਾਰਸੋ, ਮੈਂ ਤੇ ਆਪ ਸਭ ਤੋਂ ਗਲਤ ਹਾਂ, ਮੈਂ ਕਿਸੇ ਦੇ ਬਾਰੇ ਕੀ ਕਵਾਂ? ਸਭ ਤੋਂ ਵੱਡੀ ਖੋਜ ਅੱਜ ਆਪਾਂ ਸਿਆਣੇ ਬਣ ਕੇ ਆਪਣੇ ਘਰ ਤੋਂ ਸ਼ੁਰੂ ਕਰੀਏ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸੁਲਤਾਨਪੁਰ ਲੋਧੀ 14 ਸਾਲ 9 ਮਹੀਨੇ ਤੇ 13 ਦਿਨ ਪਹਿਲੋਂ ਆਪ ਚੌਂਕੜਾ ਮਾਰਿਆ, ਆਪਣੇ ਆਪ ਨੂੰ ਸਮਝਾਇਆ ਤੇ ਫਿਰ ਉਹਨਾਂ ਪਹਿਲੀ ਉਦਾਸੀ, ਜਿਹੜੇ ਵੀਰ ਜੀ ਕਵਿਤਾ ਗਾ ਕੇ ਗਏ ਨਾ ਵਾਜੇ ਤੇ, ਇਹ ਪਹਿਲੀ ਉਦਾਸੀ ਬੇਬੇ ਨਾਨਕੀ ਦੇ ਘਰੋਂ ਸ਼ੁਰੂ ਹੋਈ। ਉਦਾਸੀ ਦੀ ਰੀਤ ਕਿਹਨੇ ਚਲਾਈ? ਕਿਹਨੇ ਚਲਾਈ?